ਵੇਖ ਕਰਮ, ਮੇਰੀ ਗੱਲ ਸੁਣ, ਏਦਾਂ ਨਾ ਕਰ ਤੂੰ, ਹੈ ਮੇਰੀ ਭੈਣ, ਨਾ ਏਦਾਂ ਨਹੀਂ ਕਰੀਦਾ ਹੁੰਦਾ।
ਹੁਣ ਮੇਰੀ ਗੱਲ
ਹੁਣ ਉਹਨੂੰ ਪੀ ਕੇ ਕੁਛ ਕਹੂਗਾ ਤੇ ਫੇਰ ਉਹ ਚਲੇ ਜੂਗੀ ਪੇਕਿਆਂ ਨੂੰ, ਕਿੱਦਾਂ ਕਰੂਗਾ?
ਭਾਬੀ ਵੀਰ ਕਮਲਾ ਵਾ, ਅੱਗੇ ਕਿਤੇ ਕਿੰਨੀ ਕੁ ਪੀਂਦਾ ਵੀਰ ਕਮਲਾ ਵਾ।
ਫੇਰ ਵੀ ਤੈਨੂੰ ਪਤਾ ਉਹਨੂੰ ਗੁੱਸਾ ਆਇਆ ਕਿੱਦਾਂ ਗਏ, ਲਾਲੋ ਲਾਲ ਹੋਇਆ
ਨਿਆਣੇ ਨਿੱਕੇ ਨਿੱਕੇ ਆ, ਲੜੂਗਾ ਮੇਰੇ ਨਾਲ।
ਨਹੀਂ ਤੇ ਫਿਰ ਪਹਿ- ਪਹਿਲਾਂ ਕਿਉਂ ਨਹੀਂ ਤੁਸੀਂ ਸੋਚਿਆ ਇਹ ਗੱਲ ਵੀ ਜੇ ਕੱਲ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਤੇ ਕੀ ਬਣੂਗਾ?
ਫਿਰਦਾ ਵਾ। ਹੈਂ, ਚੱਲ ਕੋਈ ਨੀ, ਗਲਤੀ ਹੋ ਹੀ ਜਾਂਦੀ, ਭਰਜਾਈਆਂ ਕਿਤੇ ਮਾੜਾ ਮੋਟਾ ਕਹਿ ਹੀ ਦਿੰਦੀਆਂ, ਮਾਂ ਮਾਂ ਹੁੰਦੀ ਮਾਂ ਨਾ ਕਹਿੰਦੀ।
ਭਾਬੀ ਮੈਂ ਤੁਹਾਨੂੰ ਭਰਜਾ-
ਮੈਂ ਉਹਨੂੰ ਸਮਝਾਉਂਗੀ, ਤੂੰ ਆਪਣੇ ਵੀਰ ਨੂੰ ਕਵੀਂ ਨਹੀਂ ਮੈਂ ਵੈਸੇ ਹੀ ਝੂਠ ਮਾਰਤਾ, ਪੂਰੀ ਗੱਲ ਨਾ ਦੱਸੀ।
ਹੁਣ ਉਹਨੇ ਮੈਨੂੰ ਗੁੱਸੇ ਹੋਣਾ ਤੇ ਮਾੜੀ ਮੋਟੀ ਸਪੋਰਟ ਕਰਦੀ।
ਭਾਬੀ ਮੈਂ ਝੂਠ ਚਾਠ ਨਹੀਂ ਕਹਿਣਾ, ਪਰ ਮੈਂ ਇੱਕ ਗੱਲ ਕਹਿਣੀ ਹੈ, ਜੇ ਮੈਂ ਆਪਣੇ ਭਰਾ ਨੂੰ ਦੱਸ ਸਕਦੀ ਹਾਂ ਨਾ, ਮੈਂ ਆਪਣੇ ਭਰਾ ਨੂੰ ਸੰਭਾਲ ਵੀ ਸਕਦੀ ਹਾਂ। ਭਰਾ ਮੇਰੇ ਆ, ਮੈਨੂੰ ਮੰਨਦੇ ਆ ਮੇਰੀ ਗੱਲ।
ਆਹੋ, ਚੱਲ ਤੂੰ ਉਹਨੂੰ ਸਮਝਾਵੀਂ। ਆਹੋ, ਨਹੀਂ ਤੇ ਉਹਨੂੰ ਕੁਛ ਕਹੂਗਾ ਪੀ ਕੇ ਤੇ ਫੇਰ।
ਪਰ ਜੇ ਭਾਬੀ ਵੇਖ, ਮੈਂ ਕੰਮ ਮੈਂ ਇਹ ਨਹੀਂ ਆਂਦੀ ਮੈਂ ਕੰਮ ਨਹੀਂ ਕਰੂੰ, ਮੈਂ ਕੰਮ ਵੀ ਕਰੂੰ, ਮੈਂ ਤੁਹਾਡੇ ਬੱਚੇ ਵੀ ਸਾਂਭੂ। ਜੇ ਤੁਸੀਂ ਮੇਰੀ ਨਿੱਕੀ ਨਿੱਕੀ ਗੱਲ ਤੇ ਮੈਨੂੰ ਟੌਰਚਰ ਕਰੋਗੀਆਂ, ਮੈਂ ਇਹ ਗੱਲਾਂ ਨਹੀਂ ਜੇ ਕਰਾਉਣੀਆਂ ਤੁਹਾਡੇ ਦੋਵਾਂ ਤੋਂ। ਜੇ ਮੈਂ ਲੀੜਾ ਲੱਤਾ ਮੇਰੇ ਭਰਾਵਾਂ ਦੀ ਜਾਇਦਾਦ ਸਭ ਕੁਝ ਮੇਰਾ, ਤੁਸੀਂ ਮਗਰ ਪੇਕੇ ਤੋਂ ਲੈ ਕੇ ਆਈਆਂ ਜੇ।
ਚੱਲ ਤੂੰ ਕੋਈ ਨੀ ਗਾ। ਆਹੋ, ਤੇ ਤੇਰੇ ਭਰਾਵਾਂ ਦੀ ਆ, ਏਦਾਂ ਥੋੜੀ ਕਰੀਦਾ, ਇੰਨਾ ਤਰੀਕਾ ਥੋੜੀ ਕਰੀਦਾ, ਤੇਰੇ ਨਾਲ ਕਿੰਨਾ ਕਰੀਦਾ।
ਤੇ ਲੀੜਾ ਲੱਤਾ ਮੈਂ ਮੰਗ ਲੈਣੀ ਤੇ ਤੁਸੀਂ ਮਰਨ ਹੋ ਜਾਂਦਾ ਤੁਹਾਡਾ।
ਤੂੰ ਸੂਟ ਆਖਿਆ, ਤੇਰੇ ਮੈਂ ਸੂਟ ਲਿਆਂਦਾ, ਹੁਣ ਤੇਰੇ ਮੈਂ ਨਾਨੀ ਕੋ ਖੜੂੰਗੀ।
ਹੁਣ ਮੇਰੇ ਭਰਾ ਨੇ ਮੈਨੂੰ ਕੱ- ਹੁਣ ਮੇਰੇ ਭਰਾ ਨੇ ਕੱਲ ਮੈਨੂੰ ਦਸ ਹਜ਼ਾਰ ਰੁਪਇਆ ਦਿੱਤਾ, ਇਹ ਕੀ ਇਹਨੇ ਕੀ ਕਰ ਲਿਆ ਉੱਥੇ? ਹੁਣ ਮੈਂ ਸੂਟ ਬਣਾ ਕੇ ਲਿਆਈ ਲਿਆਉਂਗੀ ਮੈਂ, ਉਹ ਮੈਨੂੰ ਆਂਹਦਾ ਆਪਾਂ ਭੈਣ ਭਰਾ ਚੱਲਾਂਗੇ।
ਮੈਂ ਲਿਆਈ ਆ ਤੇਰਾ, ਕੋਈ ਨੀ, ਨਾਲ ਨਿਆਣਿਆਂ ਦੇ ਲੈ ਆਵਾਂਗੇ, ਤੈਨੂੰ ਪਤਾ ਇੰਨੇ ਖਰਚੇ ਕਰਮੋਂ ਚੱਲੇ ਜਾਂਦੇ ਆ।
ਮੇਰੇ ਵਾਲੇ ਭਾਬੀ ਖਰਚੇ ਆ, ਤੁਹਾਡੇ ਵਾਲੇ ਖਰਚੇ ਨੇ।
ਹੈ, ਚੱਲ ਕੋਈ ਨੀ, ਰਲ ਮਿਲ ਕੇ ਲੈ ਆਵਾਂਗੇ, ਦੋ ਤੇਰੇ ਲੈ ਆਵਾਂਗੇ, ਕੋਈ ਨਿਆਣਿਆਂ ਦੇ ਲੈ ਆਵਾਂਗੇ।
ਜਦੋਂ ਤੁਸੀਂ ਵੰਨ ਸਵੰਨੀਆਂ ਲਿਪਸਟਿਕਾਂ ਲਾਉਂਦੀਆਂ ਜੇ, ਵੰਨ ਸਵੰਨੇ ਤੁਸੀਂ ਗਲੇ ਸਜਾਏ, ਤੁਹਾਡੇ ਖਰਚੇ ਨਹੀਂ?
ਤੇ ਤੂੰ ਮਿਲੇਗੀ, ਤੂੰ ਵੀ ਲਾਉਣੀਆਂ ਹੀ ਆ।
ਚੱਲ ਕੋਈ ਨੀ ਕਰਮੋ, ਛੱਡ ਗੁੱਸਾ ਛੱਡ, ਮੈਂ ਤੇ ਸਵੇਰੇ ਨਾਨੀ ਕੋ ਤੂੰ ਤਿਆਰ ਹੋ, ਨਾਨੀ ਕੋ ਖੜੂ ਤੈਨੂੰ ਮੈਂ ਲੈ ਕੇ ਜਾਊਂ।
ਭਾਬੀ ਮੈਂ ਜਾਣਾ ਵਾ, ਮੈਂ ਚ ਆਪਣੀ ਨਾਨੀ ਕੋਲੇ ਜਾਣਾ ਵਾ।
ਮੈਂ ਆਪ ਖੜੂੰਗੀ, ਕੱਲੀ ਨੂੰ ਥੋੜੀ ਕਰਨਾ, ਮੈਂ ਹਾਂ ਨਾਨੀ ਕੋ ਲੈ ਕੇ ਮਿਲਾ ਕੇ ਲੈ ਲਿਆਉਂਗੀ।
ਮੇਰਾ ਨੀ ਹੁਣ ਜੀ ਲੱਗਦਾ, ਮੈਨੂੰ ਦਸ ਕੁ ਦਿਨ ਛੱਡ ਆਓ।
ਮਿਲਾ ਕੇ ਨਾਲ ਹੀ ਲੈ ਆਵਾਂਗੇ, ਠੀਕ ਆ।
ਆਹੋ, ਮਿਲਾ ਮਿਲਾ ਕੇ ਤੇ ਨਾਲ ਲੈ ਆਵਾਂਗੇ ਤੈਨੂੰ, ਹੈ ਨਾਨੀ ਕੋਲ ਮੈਂ ਲੈ ਜਾਊਂਗੀ ਤੈਨੂੰ ਸਵੇਰੇ ਤੜਕੇ ਤੜਕੇ, ਆਪਾਂ ਟਾਈਮ ਨਾਲ ਤੁਰ ਪਾਂਗੀਆਂ। ਠੀਕ ਹੁਣ ਦੱਸੀ ਤੇ ਨਾ।
ਕੋਈ ਨੀ ਵੀਰ ਕੁਛ ਨੀ ਆਂਦਾ, ਮੈਂ ਆਪੇ ਵੀਰ ਨੂੰ ਕਹਿ ਦੂੰਗੀ, ਪਰ ਤੁਸੀਂ ਵੀ ਨਾ ਏਦਾਂ ਕਰਿਆ ਕਰੋ ਮੇਰੇ ਨਾਲ।
ਚੱਲ ਠੀਕ ਆ, ਹੁਣ ਤੂੰ ਕੱਖ ਨਾ ਕਵੀਂ ਉਹਨੂੰ, ਕੋਈ ਜ਼ਿਆਦਾ ਨਾ ਕਵੀਂ ਚੰਗਾ। ਜੇ ਉਹਨੂੰ ਕਹਿਣ ਲੱਗਾ ਤੂੰ ਆਪ ਮਨਾਵੀਂ, ਤੇਰੇ ਆਖੇ ਹੀ ਲੱਗਣਾ ਹੀ ਉਹਨੇ। ਤੇ ਤੂੰ ਮੇਰੀ ਭੈਣ ਚੱਲ ਆ, ਤੂੰ ਆਖੇ ਲੱਗ, ਐਵੇਂ ਨਾ ਚੁੱਪ ਚੁੱਪ ਬਹਿ। ਹੁਣ ਤੁਸੀਂ ਆਪਾਂ ਭਰਜਾਈਆਂ ਮਾਵਾਂ ਤਰ੍ਹਾਂ ਰਹਿਣਾ।
ਹਜੇ ਬਥੇਰਾ ਦਿਨ ਪਿਆ, ਮੈਂ ਤਿਆਰ ਹੋਣ ਲੱਗੀ, ਮੈਨੂੰ ਮੇਰੀ ਨਾਨੀ ਕੋਲ ਛੱਡ ਆ।
ਨ- ਨਾਲ ਨਹੀਂ ਆਉਣਾ ਮੇਰੇ?
ਮੈਂ ਨੀ ਨਾਲ ਨਹੀਂ ਆਉਣਾ, ਮੈਂ ਦਸ ਕੁ ਦਿਨ ਰਹਿਣਾ ਵਾ। ਕੋਈ ਨੀ ਦਸ ਦਿਨ ਕਰ ਲਓ ਨਾ, ਤੁਹਾਨੂੰ ਪਤਾ ਲੱਗੂ ਕੰਮ ਹੁੰਦੇ ਕਿੱਦਾਂ, ਨਾਲੇ ਫਿਰ ਤੁਹਾਨੂੰ ਪਤਾ ਤਾਂ ਲੱਗੂ।
ਹਾਂ ਕਰਮੋ, ਤੈਨੂੰ ਪਤਾ ਨਿੱਕੇ ਨਿੱਕੇ ਨਿਆਣੇ, ਤੈਨੂੰ ਪਤਾ ਹੀ ਹੈ ਭਤੀਆਂ ਦਾ ਵਿਸ਼ੇ ਆਉਂਦਾ ਤਰਸ ਨਹੀਂ ਆਉਂਦਾ।
ਨਹੀਂ ਭਾਬੀ ਮੈਨੂੰ ਆਉਂਦਾ ਵਾ, ਕੋਈ ਗੱਲ ਤੁਸੀਂ ਮਾਮਾ ਜੇ ਤੁਸੀਂ ਸਾਂਭ ਲਓਗੇ, ਤੁਸੀਂ ਆਪਣੇ ਬੱਚੇ ਨਹੀਂ ਸਾਂਭ ਸਕਦੀਆਂ।
ਅਸੀਂ ਕੰਮ ਕਰਾਂਗੇ ਤਾਂ ਉਹ ਫਿਰ ਰੋਣਗੇ।
ਕੋਈ ਨੀ ਰੋਂਦੇ ਨਹੀਂ ਰੋਂਦੇ।
ਤੇ ਦਸਾਂ ਦਿਨਾਂ ਦਾ ਗੋਹਾ ਵੀ ਉਹਨਾਂ ਦੇ ਥੱਲੇ ਕੋਈ ਨੀ ਸੁੱਟਿਆ ਜੇ, ਉਦੋਂ ਦਾ ਉਦਾਂ ਹੀ ਪਿਆ।
ਹਾਂ ਤੇ ਫਿਰ ਤੁਸੀਂ ਮੇਰੀ ਨਹੀਂ ਅੱਜ ਤੁਸੀਂ ਕਿਹਾ ਵੀ ਰੋਣਗੇ, ਫਿਰ ਤੁਸੀਂ ਮੇਰੀ ਕੀ ਕਦਰ ਪਾਈ?
ਮੈਂ ਤੈਨੂੰ ਆਖਿਆ ਕਰਾਂ
ਤੁਹਾਨੂੰ ਮਾਸਾ ਸ਼ਰਮ ਨਾ ਆਈ?
ਫਿਰ ਤੈਨੂੰ ਪਤਾ ਚੁੱਲ੍ਹੇ ਚੌਂਕੇ ਦਾ ਹੀ ਕਰ ਲਾਂਗੀਆਂ।
ਹੁਣ ਇਸ ਗੱਲ ਮਹਿਸੂਸ ਕਰਦੀਆਂ ਜੇ ਨਾ ਵੀ ਕੰਮ ਕਿੱਦਾਂ ਹੁੰਦੇ। ਮੈਂ ਤਾਂ ਸਾਰਾ ਕਰਕੇ ਵੀ ਤੁਹਾਡੇ ਕੋਲ ਕੁੱਤੇ ਖਾਣੀ ਦੋਵਾਂ ਕੋਲੋਂ ਕਰਾਉਂਦੀ ਰਹੀ।
ਚੱਲ ਕੋਈ ਨੀ, ਛੱਡ ਗੁੱਸਾ, ਤੇ ਤੂੰ ਐ ਕਰ ਵੀ ਇਹਨੂੰ ਮੈਂ ਛੱਡ ਨੀ ਛੱਡ ਆਉਂਦੀ ਆ।
ਚੱਲ ਉਹਨੂੰ ਛੱਡ ਆ, ਇਹਦਾ ਗੁੱਸਾ ਠੰਡਾ ਹੋ ਜੂ, ਛੱਡ।
ਚੱਲ ਤੂੰ ਕੋਈ ਨੀ ਤਿਆਰ ਹੋ, ਕੋਈ ਨੀ ਤੂੰ
ਮੈਂ ਨਹੀਂ ਆਉਣਾ ਦੋ ਚਾਰ ਦਿਨ, ਮੈਂ ਤਾਂ ਹੁਣ ਤਿਆਰ ਹੋਣ ਲੱਗੀ।
ਚਲੋ ਤਿਆਰ ਤੇ ਛੱਡ ਆਉਂਦੇ।
ਤਿਆਰ ਹੋ। ਤੂੰ ਤਾਂ ਮੰਨੀ ਇਹ ਤੇ ਬਹੁਤੀ ਗਰਮ ਹੋ ਗਈ ਹੁਣ, ਲੱਲਾ ਕੰਮ ਵੀ ਸਾਰਾ ਆਪਾਂ ਨੂੰ ਕਰਨਾ ਪੈਣਾ।
ਹੁਣ ਛੱਡ ਆ ਚਾਰ ਦਿਨ ਕੱਲੇ। ਆਹੋ, ਇਹਨੇ ਤੇ ਤੇਰੇ ਨਾਲ ਦੇ ਨੂੰ ਦੱਸ ਦੇਣਾ ਜਿੱਦਾਂ ਇਹ ਪਈ ਇਹਨੂੰ, ਇੰਨਾ ਇਹਨੂੰ ਗੁੱਸਾ ਚੜ੍ਹਦੀ ਆ।
ਹੁਣ ਤਾਂ ਬਾਹਰ ਤੈਨੂੰ ਮੈਂ ਕਿਹਾ ਕੰਮ ਹੀ ਖਰਾਬ ਹੋ ਗਿਆ। ਉਹੀ ਨਾ ਤਾਂ ਮੈਨੂੰ ਘਰੋਂ ਕੱਢ ਦੇਣਾ ਵਾ, ਇਹ ਤਾਂ ਬਹੁਤ ਜ਼ਿਆਦਾ, ਇਹ ਤਾਂ ਪਤਾ ਹੀ ਨਹੀਂ ਵੀ ਏਦਾਂ ਇਹ ਆਹ ਕੰਮ ਕਰ ਦੇਣਾ ਇਹਨੇ। ਤੈਨੂੰ ਮੈਂ ਆਖਿਆ ਸੀ ਤਾਂ ਹੀ ਡਰਦੀ ਹਾਂ ਮੈਂ, ਜ਼ਿਆਦਾ ਨਾ ਕਹਿ ਤੂੰ ਮੈਨੂੰ।
ਚੱਲ ਭਾਬੀ ਛੱਡਿਆ ਮੈਨੂੰ।
ਹੋ ਗਈ ਤਿਆਰ ਕਰਮ?
ਹੂੰ।
ਬੜੀ ਝੱਟ ਮਾਰੀ।
ਝਾਟੀ ਮਾਰਨੀ ਭਾਬੀ, ਲੀੜੇ ਤੁਹਾਨੂੰ ਕਿੰਨੇ ਦਿਨਾਂ ਦੀ ਆਂਦੀ ਰਹੀ, ਤੁਸੀਂ ਕਿਤੇ ਸਵਾ ਕੇ ਨਹੀਂ ਦਿੱਤੇ। ਆ ਵੇਖੋ ਸੂਟ ਪਾਇਆ ਮੈਂ, ਕਿੰਨਾ ਫੱਬਿਆ ਇੱਥੇ।
ਆ ਵੇਖ ਕਿੰਨਾ ਸੋਹਣਾ ਲੱਗਿਆ, ਕਿੰਨਾ ਫੱਬਿਆ ਸੂਟ ਹੈ।
ਤੁਸੀਂ ਤੇ ਆਪਣੀਆਂ ਚਤਰਾਈਆਂ ਨੂੰ ਇਹੋ ਕੁਛ ਹੀ ਕਹਿਣਾ ਵੀ ਕਿੰਨਾ ਫੱਬਿਆ, ਕਿੰਨਾ ਫੱਬਿਆ।
ਕਿੰਨੇ ਕੁ ਕੱਪੜੇ ਪਾ ਲਏ ਇੱਕ ਰਾਤ ਲਾ ਕੇ ਤੇ ਅੱਜ ਮੈਂ ਘੱਲੂ ਤੇਰੇ ਵੀਰ ਨੂੰ ਮਗਰੋਂ।
ਮੇਰੀ ਸੁਣ ਲੈ ਭਾਬੀ ਗੱਲ, ਮੈਂ ਤੇ ਮੈਂ ਹੁਣ ਤੁਹਾਡੇ ਤੋਂ ਡਰਨਾ ਨਹੀਂ, ਨਾ ਮੈਂ ਦਬਣਾ ਵਾ। ਮੈਂ ਤਿੰਨ ਚਾਰ ਦਿਨ ਲਾ ਕੇ ਆਉਣਾ, ਮੈਂ ਤੁਹਾਨੂੰ ਸਿੱਧੀ ਗੱਲ ਕਹਿਤੀ ਜੇ। ਤੇ ਜੇ ਮੇਰਾ ਜੀ ਲੱਗ ਗਿਆ ਫਿਰ ਮੈਂ ਜ਼ਿਆਦਾ ਦਿਨ ਨਹੀਂ ਆਉਣਾ।
ਆਏ ਕਰਮ ਵੇਖ, ਅਸੀਂ ਆਂਢ ਗੁਆਂਢ ਆਖਣਗੇ ਕੁੜੀ ਕੁੜੀ ਘਰੋਂ ਕੱਢਤੀ ਭਰਜਾਈਆਂ ਨੇ। ਫਿਰ ਤੂੰ ਵੀ ਤਾਂ ਕੋਈ ਸੋਚ।
ਅੱਗੇ ਤਾਂ ਕੁੜੀ ਨੂੰ ਬੜੇ ਤੁਸੀਂ ਤਖਤ ਪੁੱਛ ਤੇ ਭਾਇਆ ਸੀ, ਹੁਣ ਕੁੜੀ ਘਰੋਂ ਕੱਢ ਦਿੱਤੀ।
ਕੁੜੀਆਂ ਕਰਮੋ ਤੂੰ ਤੂੰ ਵੀ ਜ਼ਿਆਦਾ ਕਰਨ ਲੱਗ ਪਈ ਜੇ ਤੇਰੇ ਭਰਾ ਨੇ ਸਪੋਰਟ ਕਰਤੀ ਆ।
ਨਾਨੀ ਦਾ ਘਰ ਤੇ ਪੇਕਿਆਂ ਦੇ ਘਰ 'ਚ ਕੋਈ ਫਰਕ ਨਹੀਂ ਹੁੰਦਾ ਭਾਬੀ, ਤੈਨੂੰ ਮੈਂ ਸਿੱਧੀ ਗੱਲ ਦੱਸਾਂ।
ਧੀਆਂ ਕੰਮ ਹੀ ਕਰਦੀਆਂ ਚੰਗੀਆਂ ਲੱਗਦੀਆਂ, ਤੂੰ ਆਖਦੇ ਨੀ ਹਾਏ ਕੰਮ ਹਾਏ ਕੰਮ, ਅਸੀਂ ਕੀਤਾ ਕਿੰਨਾ ਕੁ ਕਰਦੀਆਂ ਰਹੀਆਂ। ਚੱਲ ਤੋਰ, ਉੱਤੋਂ ਗਰਮੀ ਆ ਵੇਖ ਲਾ, ਆਖੇ ਨੀ ਲੱਗੀ, ਫਿਰ ਕਿੰਨੇ ਹੀ ਪਾਲੇ ਲੱਗਦੇ ਕੱਪੜੇ ਵੀ।
ਸਵਾਹ ਕਰਦੀਆਂ ਰਹੀਆਂ ਤੁਸੀਂ,
ਚੱਲ ਤੋਰ, ਮੈਂ ਏਦਾਂ ਹੀ ਛੱਡ ਆਉਣੀ ਆ।
ਹੁਣ ਤੁਹਾਨੂੰ ਗਸ਼ਾਂ ਪੈਂਦੀਆਂ, ਮੈਂ ਕੱਪੜੇ ਪਾ ਲਏ ਆ। ਤੇ ਪਹਿਲਾਂ ਤਾਂ ਤੁਸੀਂ ਲੜਨ ਲੱਗੀਆਂ ਨੇ, ਅੱਗਾ ਪਿੱਛਾ ਨਾ ਵੇਖਿਆ।
ਚੱਲ ਕੋਈ ਨੀ ਗਾ ਕਰਮੋ, ਤੂੰ ਨਾ ਐ ਨਾ ਕਰਿਆ ਕਰ ਤੇ ਬਾਹਲਾ ਗੁੱਸਾ ਨਾ ਕਰੀ। ਹੁਣ ਨਾਨੀ ਨੂੰ ਨਾ ਆਪਣੀ ਨੂੰ ਜਾ ਕੇ ਦੱਸੀ,
ਜੇ ਮੈਨੂੰ ਉਹਨੇ ਪੁੱਛਿਆ ਮੈਂ ਦੱਸੂ, ਮੈਂ ਹੁਣ ਨੀ ਤੁਹਾਡਾ ਲਿਹਾਜ਼ ਕਰਨਾ।
ਕੀ ਆਖੂਗੀ ਉਹ ਹੈ। ਕਰਮੋ ਮੈਂ ਤੈਨੂੰ ਆਨੀ ਆ, ਮੇਰੀ ਭੈਣ ਬਣ ਕੇ ਨਾ ਨਾਨੀ ਨੂੰ ਕੁਛ ਨਾ ਦੱਸੀ। ਅਗਲੀ ਆਖੂਗੀ ਲੈ ਮੇਰੀ ਦੋਹਤੀ ਨੂੰ ਐ ਕਰਦੀਆਂ ਰਹੀਆਂ ਵਾ, ਟੈਨਸ਼ਨ ਲਊਗੀ ਫਿਰ। ਤੂੰ ਤੇ ਸੋਚਿਆ ਕਰ, ਮੰਨਿਆ ਕਰ ਕਹਿਣਾ, ਤੂੰ ਤੇ ਜ਼ਿਆਦਾ ਹੀ ਕਰਨ ਲੱਗ ਪਈ ਕੁਝ। ਚੰਗਾ ਆਖੇ ਲੱਗੀ, ਕੁਛ ਨਹੀਂ ਦੱਸਣਾ ਮੇਰੀ ਭੈਣ। ਮੈਂ ਤੈਨੂੰ ਲੈ ਆਉਂਗੀ। ਕਿੱਦਣ ਆਵਾਂ ਮੈਂ ਲੈਣ, ਕਿੰਨੇ ਦਿਨ ਰਹਿਣਾ? ਆਹ ਉੱਥੋਂ ਬੱਸ ਮਿਲਣੀ ਸਰਕਾਰੀ, ਉੱਥੋਂ ਚੜਾਉਣੇ ਆ।
ਜੇ ਤਾਂ ਜੇ ਤੁਹਾਡਾ ਸਰ ਗਿਆ ਤੇ ਨਾ ਲੈਣ ਆਇਓ, ਜੇ ਤੁਹਾਨੂੰ ਮਹਿਸੂਸ ਹੋਊਗਾ ਮੇਰੀ ਲੋੜ ਆ ਫਿਰ ਆ ਜਿਓ।
ਨਹੀਂ ਕੋਈ ਨੀ, ਤੈਨੂੰ ਪਤਾ ਤੇਰੇ ਬਿਨਾਂ ਸਾਡਾ ਜੀ ਲੱਗਣਾ ਵਾ। ਉਹ ਉੱਥੋਂ ਚੜ੍ਹਦੀਆਂ ਬੱਸ ਵੀ ਇੱਥੇ ਟਿਕਣੀ ਪੈਣੀ ਆ।
ਨਾਨੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰੀ ਧੀ। ਹਾਂ ਵੇ ਠੀਕ ਠਾਕ ਆ।
ਹੋਰ ਕੀ ਹਾਲ ਈ? ਬਸ ਕੀ ਹਾਲ ਈ ਤੇਰਾ ਨਾਨੀ?
ਹੁਣ ਠੀਕ ਆ ਤੇ ਤੈਨੂੰ ਹੁਣ ਆਉਣ ਦਿੱਤਾ ਤੇ ਇਹ ਇੰਨੇ ਚਿਰ।
ਆਉਣ ਹੀ ਦਿੱਤਾ ਵਾ ਨਾਨੀ, ਆਉਣ ਕਿੱਥੇ ਦਿੰਦੀਆਂ ਨਾਨੀ, ਹੁਣ ਮਸਾਂ ਆਈ, ਆਉਣ ਕਿੱਥੇ ਦਿੰਦੀਆਂ ਵਾ ਤੇ ਮੇਰੇ ਨਾਲ ਲੜਦੀਆਂ ਰਹਿੰਦੀਆਂ, ਕੰਮ ਬੜਾ ਮੇਥੋਂ ਕਰਾਉਂਦੀਆਂ ਈ, ਆਪ ਮੰਜੀ ਤੇ ਬੈਠੀਆਂ ਰਹਿੰਦੀਆਂ ਈ।
ਕਰੋ ਹਾਂ
ਮੈਂ ਕਿਹਾ ਮੈਂ ਤੇ ਆਪਣੀ ਨਾਨੀ ਕੋਲੇ ਜਾਣਾ, ਮੈਂ ਰਹਿਣ ਆਈ ਨਾਨੀ ਦਸ ਕੁ ਦਿਨ ਤੇਰੇ ਕੋਲੇ।
ਰਹੋ।
ਆਹੋ ਮੈਂ ਰਹੂੰਗੀ ਚੰਗਾ।
ਚੰਗਾ ਰਹੋ।
ਹਾਂ ਠੀਕ, ਹੋਰ ਤੂੰ ਠੀਕ ਰਹਿਨੀ ਆ?
ਠੀਕ ਆ।
ਬੜਾ ਫਰਕ ਪੈ ਗਿਆ ਨਾ ਤੇਰਾ ਅੱਗੇ ਨਾਲੋਂ।
ਹਾਂ।
ਚੱਲ ਮੈਂ ਆਪਦਾ ਬੈਗ ਅੰਦਰ ਰੱਖਾਂ ਵਾਂ। ਹੈਂ ਹਾਂ,
ਚੰਗਾ।
ਚੱਲ ਕਰਮੋ ਮੈਂ ਜਾਨੀ ਫਿਰ, ਤੈਨੂੰ ਪਤਾ ਹਨੇਰਾ ਹੋਣ ਦਿਆ ਵਾ।
ਚਾਹ ਪੀਣੀ ਤੇ ਬਣਾ ਦਿੰਨੇ ਆ, ਫਿਰ ਆਖੇਂਗੀ ਨਾਨਕਿਆਂ ਨੇ ਚਾਹ ਵੀ ਨੀ ਪਿਆਈ।
ਨਹੀਂ ਨਹੀਂ ਚਾਹ ਨਹੀਂ, ਨਹੀਂ ਨਹੀਂ ਕੋਈ ਨੀ, ਚਾਹ ਮੈਂ ਕੀ ਪੀਣੀ ਆ, ਮੈਂ ਘਰੇ ਜਾ ਕੇ ਪੀਊਂਗੀ। ਤੇ ਚੰਗਾ ਤੂੰ ਚੰਗਾ ਆ ਜੀ, ਮੈਂ ਤੈਨੂੰ ਛੇਤੀ ਲੈਣ ਆ ਜਾਣਾ ਵਾ।
ਚੰਗਾ ਚੰਗਾ ਚੰਗਾ,
ਜਾਂ ਤੇਰੇ ਵੀਰ ਨੂੰ ਘਲਾਉਂਗੀ ਜਾਂ ਮੈਂ ਆਉਂਗੀ।
ਜੇ ਸੁਧਰੋਈਆਂ ਮੈਂ ਫੇਰ ਹੀ ਆਉਣਾ, ਮੈਂ ਨਹੀਂ ਆਉਣਾ ਜੇ।
ਚੰਗਾ।
ਨਾਨੀ ਕੀ ਬਣਾਉਣ ਲੱਗੀ ਆ?
ਹਾਂ, ਸਬਜ਼ੀ ਤਾਂ ਲੱਗੀ ਹੁਣ ਚੰਗੀਆਂ ਚੰਗਾ ਰਹਿੰਦੀਆਂ ਨੇ।
ਨਾਨੀ ਚੰਗੀਆਂ ਚੁੰਗੀਆਂ ਕਿੱਥੇ, ਜਦੋਂ ਦੀ ਮੰਮੀ ਏਦਾਂ ਹੋਈ ਏ ਬੜਾ ਸਤਾਉਂਦੀਆਂ, ਬੜਾ ਲਹੂ ਪੀਂਦੀਆਂ ਈ, ਕਿਤੇ ਕੰਮ ਕਰਾਉਂਦੀਆਂ ਈ, ਆਪ ਬੈਠੀਆਂ ਰਹਿੰਦੀਆਂ, ਪਾਣੀ ਦੀ ਘੁੱਟ ਵੀ ਨੀ ਫੜ ਕੇ ਪੀਂਦੀਆਂ, ਉਹ ਵੀ ਮੈਨੂੰ ਆਪ ਮੈਨੂੰ ਤਾਂ ਮੰਗਦੀਆਂ ਮੇਰੇ ਤੋਂ।
ਹਾਂ, ਤੇ ਆਉਣੀ ਚਾਹੀਦੀ ਆ, ਨਹੀਂ ਨਾ ਚਾਹੇ।
ਨਹੀਂ ਭਰਜਾਈਆਂ ਨੀ ਚੰਗੀਆਂ ਮਿਲੀਆਂ ਬੜੀਆਂ ਤਾਈ ਨਾਨੀ ਕਪੱਤੀਆਂ ਈ।
ਹੂੰ। ਹਾਂ। ਹੂੰ।
ਹਾਂ, ਮੈਂ ਤੇ ਹੁਣ ਹਾਰ ਕੇ ਲੜ ਕੇ ਹੀ ਆ ਗਈ, ਮੈਂ ਕਿਹਾ ਮੈਂ ਨਹੀਂ ਰਹਿਣਾ, ਦਫਾ ਹੋ ਜਾ ਕੇ ਤੁਸੀਂ।
ਆ ਕੇ ਆ ਕੇ ਫਿਰ।
ਨਾਨੀ ਤੂੰ ਨਾ ਸਬਜ਼ੀ ਬਣਾ, ਸਬਜ਼ੀ ਮੈਂ ਬਣਾ ਲੂੰਗੀ। ਚੰਗਾ, ਕੀ ਬਣਾਉਣ ਲੱਗੀ ਓਦਾਂ?
ਚੰਗਾ ਚੰਗਾ। ਅਸੀਂ ਟਿੰਡਵਾਂ ਦੀ ਸਬਜ਼ੀ ਬਣਾਉਣ ਲੱਗੇ।
ਠੀਕ ਹੈ, ਮੈਂ ਬਣਾ ਲੈਨੀ ਆਂ।
ਚੰਗਾ ਚੰਗਾ।
ਚੰਗਾ। ਹਾਂ, ਆਪਾਂ ਨਾਨੀ ਦੋਹਤੀ ਹੁਣ ਵਧੀਆ ਰਿਹਾ ਕਰਾਂਗੀਆਂ, ਮੈਂ ਨਹੀਂ ਉੱਥੇ ਜਾਣਾ, ਜੇ ਸੁਧਰਨਗੀਆਂ ਤੇ ਮੈਂ ਜਾਣਾ ਵਾ।
ਹਾਂ, ਚੰਗਾ।
ਚੱਲ ਮੈਂ ਬਣਾਉਣੀ ਚੰਗਾ। ਹਾਂ।
ਆ ਫੜ।
ਸ਼ਾਮਾਂ ਹੀ ਪੈ ਗਈਆਂ।
ਬੈਠੀ ਆ ਪ੍ਰੀਤ?
ਆ ਗਏ ਜੋ? ਲਿਆਵਾਂ ਪਾਣੀ ਠੰਡਾ?
ਆ ਹੀ ਗਏ ਆ। ਨਾ ਪਾਣੀ ਕੀ ਪੀਣਾ ਵਾ, ਪਾਣੀ ਤੇ ਮੈਂ ਰਹਿਣ ਦੇ, ਪਾਣੀ ਦੀ ਨਹੀਂ ਤੇਲ ਲੱਗੀ ਤੇ ਉਧਰ ਬਹਿ ਗਈ ਨਾ ਲੱਗ ਗਈ।
ਹਾਂ, ਵਧੀਆ ਬੋਲੀ ਨਾਨੀ ਉਹਦੀ ਫਿਰ।
ਕਿੱਥੇ ਨਾਨੀ ਵਾਵਾ ਬੋਲੀ ਆ ਮੇਰੇ ਨਾਲ ਤੇ ਹਿਸਾਬ ਨਹੀਂ, ਤੈਨੂੰ ਪਤਾ ਵੀ ਉਹਨੂੰ ਪਤਾ ਵਾ ਵੀ ਬਗਾ ਆਪਾਂ ਤੇ ਬਗਾਨੀਆਂ ਦੀਆਂ ਬਗਾਨੀਆਂ ਰਹਿਣਾ।
ਇਹਨਾਂ ਜਿੰਨਾ ਮਰਜ਼ੀ ਕਰ ਲੋ, ਕੋਈ ਨੀ ਕਿਸੇ ਨੂੰ ਆਖ ਦਿੰਦੇ ਕਰ।
ਬਹਿ ਗਈ ਸੀ। ਮੈਂ ਤੇ ਬਥੇਰਾ ਸਮਝਾਇਆ ਗੱਲਾਂ ਬਾਤਾਂ ਤੇ ਕਰਦੀ ਸੀ ਨਾਨੀ ਕੋ ਥੋੜੀਆਂ ਥੋੜੀਆਂ।
ਹਾਂ ਹਾਂ,
ਹੂੰ ਵੀ ਭਰਜਾਈਆਂ ਨਹੀਂ ਮੇਰੀਆਂ ਚੰਗੀਆਂ ਟੱਕਰੀਆਂ।
ਉਹਨੇ ਦੱਸ ਦੇਣਾ ਸਾਰਾ ਕੁਛ ਹੀ, ਦੱਸ ਦੇਣਾ ਸਾਰਾ ਕੁਛ ਹੀ ਉਹਨੇ।
ਹੂੰ ਮੈਂ ਤੇ ਆਖਿਆ ਇਹ ਆਉਂਗੀ ਤੇ ਆਹੇ ਆਇਓ ਤਾਂ ਜੇ ਸੁਧਰਨਾ ਜੇ ਤੇ ਮੈਨੂੰ ਆਂਦੀ ਕਹਿੰਦੇ ਮੈਂ ਨਹੀਂ ਆਉਣਾ, ਮੈਂ ਇੱਥੇ ਹੀ ਰਹਿਣਾ।
ਹੁਣ ਮਹੀਨਾ ਡੇਢ ਮਹੀਨਾ ਨੀ ਉਹਨੇ ਆਉਣਾ। ਵਾਹਵਾ ਸੁੱਖ ਹੀ। ਅੱਛਾ, ਵਾਹਵਾ ਸੁੱਖ ਹੀ ਵੈਸੇ ਉਹਦਾ। ਕੰਮ ਕੁੰਮ ਕਰ ਦਿੰਦੀ, ਟੈਨਸ਼ਨ ਫਰੀ ਆ, ਕੰਮ ਦਾ ਫਿਕਰ ਨਹੀਂ ਹੁੰਦਾ।
ਹੂੰ ਉਹ ਤਾਂ ਹੁਣ ਤਾਂ ਹੁੰਦਾ ਵੀ ਸਾਰਾ ਇਸ ਵੇਲੇ ਨੂੰ ਕਰ ਦਿੰਦੀ, ਬਾਹਰ ਦਾ ਵੀ ਘਰ ਦਾ ਵੀ।
ਹੂੰ, ਹੁਣ ਮੈਂ ਸਬਜ਼ੀ ਧਰ ਕੇ ਆਈ, ਉਹ ਤੇ ਗਰਮੀ ਬੜੀ।
ਆਪਾਂ ਵੀ ਜ਼ਿਆਦਾ ਹੀ ਕੁਛ ਕਰ ਲਿਆ ਵੀ ਚੱਲ ਘਰ ਦਾ ਆਪਾਂ ਕਰੀ ਜਾਂਦੀਆਂ, ਹੁਣ ਵੀ ਤਾਂ ਸਾਰਾ ਕਰਨਾ ਹੀ ਆ।
ਹੂੰ
ਚੱਲ ਆਪਾਂ ਘਰ ਘਰ ਦਾ ਆਪਾਂ ਕੰਮ ਕਰ ਲੈਂਦੀਆਂ ਤੇ ਚੱਲ ਇਹ ਆਪੇ ਬਾਹਰ ਦਾ ਮਾੜਾ ਚੰਗਾ ਚੱਲ ਕਰੀ ਫਿਰਦੀ।
ਹੂੰ
ਜ਼ਿਆਦਾ ਹੀ ਕੁਛ ਹੋ ਗਿਆ, ਤੂੰ ਨਹੀਂ ਹੱਥ ਨਹੀਂ ਚੁੱਕਣਾ ਤੇ ਤੂੰ ਗਲਤੀ ਹੋ ਗਈ।
ਦੀਦੀ ਗੁੱਸਾ ਆਉਂਦਾ ਤੁਹਾਡੇ ਸਾਹਮਣੇ ਹੀ। ਚੱਲ ਹੁਣ ਆਪਾਂ ਤਾਂ ਕੀ ਕਰਾਂਗੇ, ਦੋ ਚਾਰ ਦਿਨ ਰੋਕ ਕੇ ਤੇ ਲੈ ਆਵਾਂਗੇ ਹਨਾ, ਨਾ ਡਾਇਆ ਕਰਾਂਗੇ ਕੰਮੇ, ਹੋਰ ਕੀ।
ਉਹੀ ਨਾ ਵੀ ਚੱਲ ਬਾਹਰ ਦਾ ਮਾੜਾ ਚੰਗਾ ਨੀ ਕਰ ਲਾਂਗੇ, ਆਹੋ ਘੱਟ ਕਰ ਲਿਆ ਕਰੂਗੀ।
ਹਾਂ, ਇੰਨਾ ਗੁੱਸਾ ਕਰਨਾ ਇਹਨੇ ਕਹਿਣਾ ਮੈਂ ਪੈਲੀ ਚ ਗਿਆ ਤੇ ਪਿੱਛੋਂ ਤੁਸੀਂ ਉਹਨੂੰ ਨਾਨੀ ਕੋ ਛੱਡ ਆਈਆਂ, ਪੁੱਛ ਤੇ ਲੈਂਦੀਆਂ ਕਿਸੇ ਕੋਲ, ਪੁੱਛਿਆ ਹੀ ਨਹੀਂ ਆਪਾਂ ਇਹਨਾਂ ਨੂੰ ਤੇ ਦਵਾ ਦਵ ਛੱਡਣ ਦੀ ਕੀਤੀ।
ਉਹਨੇ ਪੁੱਛਿਆ ਕਿਤੇ ਆਪਣੇ ਵੀਰ ਨੂੰ ਆਪੇ ਹੀ, ਜਦੋਂ ਦੱਸੀਆਂ ਨੀ ਗੱਲਾਂ, ਤਾਂ ਹੀ ਤੇ ਉਹ ਐਡੀ ਹੋ ਗਈ ਹਵਾ ਤੋਂ ਉਹਨੇ ਹੋਰ ਪੰਪ ਦੇ ਕੇ ਚੜਾਤਾ ਵੀ ਤੂੰ ਮੇਰੀ ਭੈਣ ਕੋਈ ਕੰਮ ਨਹੀਂ ਕਰਨਾ, ਤੂੰ ਉਦੋਂ ਦਾ ਮੈਨੂੰ ਕਿਉਂ ਨਹੀਂ ਦੱਸਿਆ, ਤੂੰ ਉਹ ਨਹੀਂ ਕੀਤਾ, ਇਹਨਾਂ ਨੂੰ ਉਹੀ ਦੱਸ ਦੇ।
ਅੱਛਾ ਅੱਛਾ। ਹੂੰ, ਆਪਣੀ ਗਲਤੀ ਥੋੜੀ ਦੱਸਣੀ ਆ।
ਮੈਂ ਨੀ ਸ਼ੁਕਰ ਕਰ ਅਜੇ ਮੇਰੇ ਵਾਲੇ ਨੂੰ ਨੀ ਦੱਸਿਆ, ਉਹਨੂੰ ਨੀ ਅਜੇ ਦੱਸਿਆ।
ਅੱਛਾ।
ਚੱਲ ਚਲੇਗੀ ਪਹਿਲਾਂ ਪਹਿਲਾਂ ਨਾਲੇ ਕੀਤਾ ਉਹਨੂੰ ਵੀ ਇਹਨੇ ਕੀ ਹੋਰ ਪੱਕੀਆਂ ਬਣਾਉਣੀਆਂ ਸੀ ਅਜੇ।
ਹੂੰ, ਦੋ ਕੋਲੋਂ ਲਾ ਦਿੰਦੀ ਨਾ ਨਾਲ ਹੋਰ, ਪੂਰੀ ਗੱਲ ਨੀ ਨਾ ਦੱਸਦੀ ਵੀ ਗਲਤੀ ਮੇਰੀ ਵੀ ਸੀ, ਆਪਣੀ ਗਲਤੀ ਤੇ ਦੱਸੀ ਨੀ ਨਾ।
ਹੂੰ ਹਾਂ ਤੇ ਦੱਸਿਆ ਨੀ ਨਾ ਵੀ ਆਪਦਾ ਤੇ ਘੱਟ ਦੱਸਦੀ ਆ ਤੇ ਵੀ ਮੈਂ ਲਿਪਸਟਿਕਾਂ ਲਾਉਣੀ ਰੋਜ਼।
ਹੂੰ,
ਚੱਲ ਕੋਈ ਨੀ ਹੁਣ ਆਪਾਂ ਵੀ ਕਰੀਏ। ਕੀ ਧਰਨ ਦਾ ਇਰਾਦਾ ਅੱਜ, ਕੀ ਧਰਿਆ ਈ?
ਸਬਜ਼ੀ ਤੇ ਮੈਂ ਧਰ ਆਈ ਆ, ਸਬਜ਼ੀ ਦਾਲ ਧਰ ਕੇ ਆਈ ਹਾਂ, ਗਰਮੀ ਬੜੀ, ਰਸੋਈ ਚ ਖਲੋਤਾ ਨੀ ਜਾਂਦਾ।
ਅੱਛਾ, ਗਰਮੀ ਬਹੁਤ ਜ਼ਿਆਦੀ, ਮੈਂ ਤੇ ਆਪ ਇਹਨੂੰ ਆਖਿਆ ਚੱਲ ਤੜਕੇ ਤੜਕੇ ਸਵੇਰੇ, ਮੰਨੀ ਨੀ ਆਂਦੀ ਮੈਂ ਅੱਜੇ ਹੀ ਜਾਣਾ। ਸਵੇਰ ਦਾ ਜਿਉਂ ਤੂੰ ਗਈ ਆ ਨਾ, ਜਿਉਂ ਨੂੰ ਦੱਸਿਆ, ਜਿਉਂ ਬਚਿੱਤਰ ਨੇ ਕਹਿਤਾ ਵਾ, ਉਦੋਂ ਦਾ ਹੀ ਮੂੰਹ ਐਡੀ ਤੋਂ ਐਡੀ ਹੋ ਗਈ ਵੀ ਮੈਂ ਪਤਾ ਨੀ ਹੁਣ ਕੀ ਬਣ ਗਈ, ਮੇਰੇ ਭਰਾ ਨੇ ਮੇਰੇ ਵੱਲ ਦੀ ਗੱਲ ਕਰਦੀ।
ਉਹ ਤਾਂ ਉਦੋਂ ਬਾਅਦਾਂ ਤੇ ਤਾਂ ਦੀ ਤਾਂ ਹੀ ਗਈ, ਮੇਰੇ ਨਾਲ ਚੰਗੀ ਤਰ੍ਹਾਂ ਬੋਲੀ ਨੀ।
ਚੱਲ ਚੱਲੀਏ ਆਪਾਂ ਆਟਾ ਗੁੰਨੀਏ ਇੱਕ ਜਣੀ ਤੇ ਰੋਟੀਆਂ ਲਾਈਏ ਵਿੱਚ ਟਾਈਮ ਹੋ ਗਿਆ, ਸ਼ਾਮਾਂ ਪੈ ਗਏ।
ਆਹੋ, ਹੁਣ ਕਰਨਾ ਤੇ ਆਪੇ ਪੈਣਾ, ਡੰਗਰਾਂ ਦਾ ਵੀ ਵੇਖਣਾ ਪੈਣਾ ਬਾਅਦ ਚ ਹੁਣ ਆਪੇ ਹੀ।
ਹੂੰ, ਨਿਆਣੇ ਵੀ ਦਏ ਠਾਈਏ ਉਹਨਾਂ ਨੂੰ, ਸੁੱਤੇ ਦੁਪਹਿਰ ਦੇ।
ਵਾਹਵਾ ਸੁੱਖ ਹੀ ਚੱਲ ਕਰ ਦਿੰਦੀ ਸੀ ਕੰਮ ਧੰਦਾ ਹੁਣ।
ਚੱਲ ਆ ਜਾ, ਛੱਡ ਪਰੇ ਹੁਣ।
ਰੌਣਕ ਜੀ ਨਹੀਂ ਲੱਗਦੀ ਜੋ ਛੱਡ ਤੇ ਆਈ ਆ।
ਚੱਲ ਵੇਖ ਕੇ ਆਵਾਂ ਕੀ ਕਰਨ ਦੇ, ਕਿੱਦਾਂ ਬੋਲਦੇ ਰਹੇ। ਹਾਂ ਵੇਤਰ, ਕੀ ਕਰਨ ਦੇ ਆ?
ਹੂੰ, ਆ ਗਈ ਆ?
ਹਾਂ, ਆ ਗਈ ਹੁਣੇ ਅਜੇ ਆਈ।
ਤੇ ਕੁੜੀ ਨੂੰ ਕੀ ਕਿਹਾ ਤੁਸੀਂ?
ਕੀ ਕਿਹਾ ਮੈਂ ਕੁੜੀ ਨੂੰ? ਮੈਂ ਤੇ ਕੁਛ ਨਹੀਂ ਕਿਹਾ ਕੁੜੀ ਨੂੰ।
ਤੇਰੀ ਜ਼ਬਾਨ ਬਹੁਤ ਵੱਧਦੀ ਜਾਂਦੀ ਦਿਨਾਂ ਦਿਨ।
ਕੀ ਕਹਿ ਤਾ ਮੈਂ ਕੁੜੀ ਨੂੰ? ਪਹਿਲਾਂ ਪੁੱਛ ਤੇ ਲਿਆ ਕਰੋ ਗੱਲ ਦਾ, ਤਾਂ ਗੁੱਸੇ ਹੋਣ ਦੀ ਕਰਦੇ ਜੋ।
ਪਹਿਲਾਂ ਗੁੱਸੇ ਤੇ ਤੂੰ ਹੋਣਾ ਨਹੀਂ, ਉਹ ਮੈਨੂੰ ਦੱਸਣ ਡਈ ਤੂੰ ਸਾਰੀ ਦਿਹਾੜੀ ਉਹ ਕੰਮ ਕਰਾਉਣੇ
ਤੇ ਜੋ ਜਿਹੜਾ ਉਹ ਕੰਮ ਕਰਦੀ ਉਹਦਾ ਨੀ ਤੁਹਾਨੂੰ ਦੱਸਿਆ ਉਹਨੇ? ਲਿਪਸਟਿਕਾਂ ਲਾਉਂਦੀ ਰਹਿੰਦੀ ਮੇਰੀਆਂ ਲੋਕ ਲੋਕ ਕੇ, ਸਾਰੀਆਂ ਲਿਪਸਟਿਕਾਂ ਖਰਾਬ ਕਰਤੀਆਂ ਨੇ ਮੇਰੀਆਂ।
ਤੇ ਫਿਰ ਤੇਰੀਆਂ ਜਿਹੜੀਆਂ ਲਿਪਸਟਿਕਾਂ ਲਾਉਂਦੀ ਨਾ ਤੁਹਾਨੂੰ ਪਤਾ ਲੱਗਦਾ, ਤੁਸੀਂ ਸਾਰੀ ਦਿਹਾੜੀ ਕੀ ਦੂਜਿਆਂ ਨੂੰ ਬੇਵਕੂਫ ਬਣਾਉਂਦੀਆਂ ਰਹਿੰਦੀਆਂ ਆ ਦੋਵੇਂ ਜਾਣੀਆਂ। ਤੁਹਾਨੂੰ ਮੈਂ ਵੀਹ ਵਾਰੀ ਵੇਖ ਲਿਆ ਇੱਦਾਂ ਕਰਦੀਆਂ ਨੇ।
ਤੇ ਕੀ ਹੋ ਗਿਆ? ਕਿੰਨਾ ਕੁ ਕਿਤੇ ਕੰਮ ਹੈ ਜੇ ਕਿਤੇ ਮਾਸਾ ਕਰ ਵੀ ਦਊਗੀ।
ਜਦੋਂ ਤੈਨੂੰ ਉਹਨੇ ਸੂਟ ਕਿਹਾ, ਤੂੰ ਲਿਆ ਕੇ ਕਿਉਂ ਨਹੀਂ ਦਿੱਤਾ?
ਮੈਂ ਆਪਣੇ ਕਿਹੜੇ ਲੈ ਆਂਦੇ ਆ ਜੀ, ਨਿਆਣਿਆਂ ਦੇ ਲੈਣ ਗਈ ਹਾਂ, ਉਹ ਚ ਵੀ ਹੌਸਲਾ ਨਹੀਂ ਹੈਗਾ।
ਗਾੜੀਆਂ ਉਹਨੂੰ ਉਹਨੂੰ ਕਹਿ ਉਹਨੂੰ ਕਹਿ ਦਿੰਦੀ ਹੈ ਗਾੜੀ ਵੀ ਕੋਈ ਨਹੀਂ ਮੈਂ ਲਿਆ ਦੂੰਗਾ, ਲਿਆ ਦੂੰਗੀ। ਤੇ ਤੂੰ
ਤੇ ਕਿਹਾ ਤਾਂ ਹੈਗਾ ਉਹਨੂੰ ਲਿਆ ਦੂੰਗੀ। ਕੀ ਉਹਨੂੰ ਮੈਂ ਕਹਿ ਤਾ? ਮੈਂ ਇਹੋ ਕਿਹਾ, ਮੈਂ ਕਿਹਾ ਲਿਆ ਦੂੰਗੀ ਜੇ ਨਿਆਣਿਆਂ ਜੋਗੇ ਦਿੱਤੇ ਪੈਸੇ।
ਚੁੱਪ ਕਰਕੇ ਨਾ ਤੇ ਚੱਲ ਜਾ ਮੇਰੇ ਲਾਗੋਂ, ਨਹੀਂ ਤੇ ਕੰਨ ਤੇ ਨਾ ਮੇਰੇ ਕੋਲ ਖਾਣੀ, ਮੈਨੂੰ ਪਤਾ ਤੂੰ ਕਿੱਦਾਂ ਕਹਿਨੀ।
ਸਾਰੀ ਗੱਲ ਸੁਣਦੇ ਨੀ, ਦਵਾ ਦਵ ਗੁੱਸੇ ਹੋਣ ਦੀ ਕਰਦੇ ਜੇ, ਮੇਰੇ ਵੈਰ ਪਏ ਰਹਿੰਦੇ। ਕਦੀ ਉਹਨੂੰ ਵੀ ਕੁਛ ਕਹਿ ਲਿਆ ਕਰੋ, ਭੂਏ ਚੜਾਈ ਤੁਸੀਂ।
ਇਹ ਚੜਾਈ ਇਹ ਕਹਿਣਾ ਭਲਾ ਉਹਨੂੰ ਮੈਂ, ਉਹਨੂੰ ਵਿਚਾਰੀ ਨੂੰ ਕੀ ਪਤਾ ਜਿੱਡੀ ਤੇਰੀ ਜ਼ਬਾਨ ਵਧੀ ਤੁਹਾਡੀ ਤੁਹਾਡੀ ਵਧੀ ਜ਼ਬਾਨ, ਗੱਲ ਹੋਰ ਕੋਈ ਨਹੀਂ ਆ।
ਆਹੋ, ਉਹਨੂੰ ਤੇ ਪਤਾ ਨੀ, ਨਿਆਣੀ ਨਿੱਕੀ ਜੀ ਉਹ। ਹਮ, ਉਹ ਤਾਂ ਨਿੱਕੀ ਜਿਹੀ ਨਿਆਣੀ ਆ ਨਾ।
ਚੱਲ ਜਾ ਇੱਥੋਂ ਮੇਰੇ ਲਾਗੋਂ, ਨਹੀਂ ਤੇ ਮੈਂ ਚਵਲ ਲਾ ਲੈਣੀ ਹੁਣੇ।
ਚੱਲ ਜਾ, ਚੱਲ ਜਾ ਲੈ।
ਜਦੋਂ ਕਿਸੇ ਗੱਲ ਦਾ ਨਹੀਂ ਪਤਾ ਤੈਨੂੰ ਕੰਮ ਕਰਾਉਣ ਦਾ ਤੈਨੂੰ ਨਹੀਂ ਕੋਈ ਪਤਾ, ਨਾ ਲੈਣਾ ਨਹੀਂ ਕੋਈ ਦੇਣਾ ਨਹੀਂ। ਤੁਸੀਂ ਅਗਲੇ ਨੂੰ ਜਾਨਵਰ ਸਮਝਦੀਆਂ ਤੇ ਆਪ ਚਾਤਰ ਬਣਦੀਆਂ।